ਸੋ ਲਾਈਵ ਹੋਏ ਆ ਦੁਬਾਰਾ ਪਿੰਡ ਗੋਸਗੜ੍ਹ ਦੇ, ਜਿੱਥੇ ਇੱਕ ਸਵੇਰ ਦਾ ਜਿਹੜਾ ਇੱਕ ਮੁੱਦਾ ਪ- ਭਖਿਆ ਵਾ, ਜਿਹੜਾ ਇੱਕ ਟਿੱਪਰ ਵਾਲਿਆਂ ਨੂੰ ਲੈ ਕੇ ਤੇ ਗੋਂਸਗੜ੍ਹ ਦੇ ਪਿੰਡ ਵਾਲਿਆਂ ਵੱਲੋਂ ਜਿਹੜਾ ਇੱਕ ਅ, ਮੁੱਦਾ ਭਖਿਆ, ਦੋਨੋਂ ਆਹਮੋ ਸਾਹਮਣੇ ਹੋਏ ਤੇ ਕਾਫੀ ਤੁਸੀਂ ਜਿਹੜੇ ਲਾਈਵ ਵਿੱਚ ਦੇਖ ਰਹੇ ਹੋ। ਸੋ ਸਰਪੰਚ ਸਾਹਿਬ ਇੱਥੇ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ। ਹਾਂਜੀ, ਕੀ ਗੱਲਬਾਤ ਹੋਈ? ਹਾਂਜੀ ਮੈਡਮ, ਤੁਸੀਂ ਦੱਸੋ ਪਹਿਲਾਂ।
ਅ, ਗੱਲਬਾਤ ਐ- ਅਸਲ ਦੇ ਵਿੱਚ ਸਵੇਰੇ ਇਹਨਾਂ ਨੇ ਅ, ਅ, ਪੰਜ ਇਹ ਜਿਹੜੇ ਟਿੱਪਰਾਂ ਵਾਲੇ ਓਨਰ ਨੇ, ਸੁਖਦੇਵ ਸਿੰਘ ਬਿੱਲਾ ਤੇ ਉਹਦੇ ਨਾਲ ਦੇ ਬਾਕੀ ਜਿਹੜੇ ਸੌਰਵ ਆ ਇੱਕ, ਉਹਦੇ ਨਾਲ ਦੇ ਪੰਮਾ, ਉਹਦੇ ਨਾਲ ਦੇ ਜਿਹੜੇ ਬੰਦੇ ਹੈਗੇ ਨੇ, ਸੱਠ ਸੱਤਰ ਬੰਦਿਆਂ ਨੂੰ ਲੈ ਕੇ ਸਾਡੇ ਇੱਥੇ ਆ ਗਏ ਸੀ, ਪੀਸਫੁਲ ਪ੍ਰੋਟੈਸਟ ਕਰ ਰਹੇ। ਸਾਡੇ ਜਿਹੜੇ ਮ, ਪਿੰਡ ਵਾਲੇ ਲੋਕ ਨੇ, ਉਹਨਾਂ ਦੇ ਨਾਲ ਇਹਨਾਂ ਨੇ ਇੱਕ ਤਾਂ ਧੱਕਾ ਮੁੱਕੀ ਕੀਤੀ, ਕੁੱਟਮਾਰ ਕੀਤੀ, ਫਿਰ ਸਾਡੀਆਂ ਬੀਬੀਆਂ ਨਾਲ ਗਾਲੀ ਗਲੋਚ ਕੀਤੀ, ਸਰਪੰਚ ਸਾਹਿਬ ਨੂੰ ਮੰਦਾ ਚੰਗਾ ਬੋਲੇ। ਤਾਂ ਫਿਰ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਦੇ ਟਰੱਕ ਵੀ, ਮਤਲਬ ਬੀਬੀਆਂ ਸਾਡੀਆਂ ਬੈਠੀਆਂ ਸੀ, ਉਹਨਾਂ ਦੇ ਉੱਤੇ ਆ ਟਰੱਕ ਦਾ ਨੰਬਰ ਦਿੱਤਾ ਹੋਇਆ ਆ, ਉਹ ਵੀ ਚੜਾਉਣ ਦੀ ਕੋਸ਼ਿਸ਼ ਉਹਨਾਂ ਨੇ ਕੀਤੀ, ਜਿਹੜੀ ਅਸੀਂ ਉਸ ਚੀਜ਼ ਨੂੰ ਲੈ ਕੇ ਦਰਖਾਸਤ। ਪਰ ਉੱਥੇ ਸ- ਅ, ਚੌਂਕੀ ਇੰਚਾਰਜ ਜਿਹੜਾ ਹੈਗਾ ਆ ਗੁਰਬਖਸ਼ੀਸ਼ ਸਿੰਘ, ਮੱਤੇਵਾੜਾ ਚੌਂਕੀ ਇੰਚਾਰਜ, ਉਹ ਮ- ਸਮੇਂ ਤੇ ਮੌਜੂਦ ਸੀਗਾ। ਉਹਨੇ ਸਾਰਾ ਕੁਝ ਅੱਖੀਂ ਦੇਖਿਆ, ਪਰ ਉਹਨਾਂ ਨੇ ਕੋਈ ਕਾਰਵਾਈ ਉਹਨਾਂ ਦੇ ਖਿਲਾਫ ਕਰਨ ਦੀ ਜਗ੍ਹਾ ਦੇ ਉੱਤੇ ਸਾਡੇ ਪਿੰਡ ਦੇ ਇਹਨਾਂ ਦੇ ਬੇਟੇ ਨੂੰ, ਤਾਂ ਕਿ ਕਿਉਂਕਿ ਮਾਂ ਦਾ ਦਿਲ ਕਮਜ਼ੋਰ ਹੁੰਦਾ ਆ ਵੀ ਮਾਂ ਆਪਣੇ ਬੱਚੇ ਦੇ ਲਈ ਤੜਫੂਗੀ, ਇਹਨਾਂ ਨੂੰ ਤੇ ਇੱਕ ਸਾਡੇ ਅ, ਪੰਚ ਹੈਗੇ ਆ, ਉਹਨਾਂ ਦੇ ਪਤੀ ਸੁਖਵਿੰਦਰ ਸਿੰਘ ਨੂੰ ਬਿਨਾਂ ਕਿਸੇ ਪਰਚੇ ਦੇ, ਬਿਨਾਂ ਕਿਸੇ ਰੀਜ਼ਨ ਦੇ ਚੱਕ ਕੇ ਲੈ ਗਈ।
ਪਰ ਐਸਓ ਸਾਹਿਬ ਵੱਲੋਂ ਕਿਹਾ ਜਾਂਦਾ ਕਿ ਰੋਡ ਨੂੰ ਜਿਹੜਾ ਬੰਦ ਕਰਨਾ ਵੀ ਇਲੀਗਲ ਹੈਗਾ।
ਬਿਲਕੁਲ, ਦੇਖੋ, ਕਿਸੇ ਵੀ ਰੋਡ ਨੂੰ ਬਲੌਕ ਕਰਨਾ ਇਲੀਗਲ ਹੈ, ਪਰ ਜੇ ਅਸੀਂ ਆਮ ਪਬਲਿਕ ਨੂੰ, ਬਾਕੀਆਂ ਨੂੰ ਬਲੌਕ ਕਰੀਏ, ਅਸੀਂ ਸਿਰਫ ਉਹਨਾਂ ਨੂੰ ਬਲੌਕ ਕਰ ਰਹੇ ਹਾਂ ਜਿਨ੍ਹਾਂ ਦਾ ਇੱਥੇ ਲੀਗਲ ਰੂਟ ਹੀ ਨਹੀਂ ਬਣਦਾ, ਸਮਝ ਰਹੇ ਹੋ? ਮਾਈਨਿੰਗ ਕਰਨ ਵਾਲੇ ਆ ਜਾਂ ਇਹ ਜਿਹੜੇ ਹੈਵੀ ਵਹੀਕਲ ਆ, ਅ, ਜਿਹੜੇ ਵੀ ਇਹ ਟਿੱਪਰ ਨੇ, ਇਹਨਾਂ ਦਾ ਰੋਡ ਮੈਪ ਨਹੀਂ ਹੈਗਾ, ਮਤਲਬ ਇਹਨਾਂ ਦੀ ਜਿਹੜੇ ਬੇਸਿਸ ਤੇ ਇਹਨਾਂ ਨੂੰ ਪਰਮਿਸ਼ਨ ਮਿਲੀ ਹੋਊਗਾ ਜਾਂ ਜਿਹੜੀ ਵੀ ਆ, ਸਾਡੀ ਜਿਹੜੀ ਇਹ ਰੋਡ ਹੈ ਇਹਦੀ ਕਪੈਸਿਟੀ ਨਹੀਂ ਹੈਗੀ। ਸੋ ਅਸੀਂ ਉਹਨਾਂ ਨੂੰ ਰੋਕ ਕੇ ਕੋਈ ਵੀ ਇਲੀਗਲ ਐਕਸ਼ਨ ਨਹੀਂ ਕਰ ਰਹੇ ਹੈਗੇ, ਠੀਕ ਹੈ? ਹਾਂ, ਜੇ ਅਸੀਂ ਆਮ ਪਬਲਿਕ ਨੂੰ ਤੰਗ ਕਰੀਏ, ਹੋਰ ਵਹੀਕਲਸ ਨੂੰ ਤੰਗ ਕਰੀਏ, ਜਿਹੜੇ ਜਾ- ਆ, ਮਤਲਬ ਬਾਕੀ ਆਵਾਜਾਈ ਆ, ਜਿਹੜੀ ਨਾਰਮਲ ਆਵਾਜਾਈ ਆ, ਤਾਂ ਅਸੀਂ ਕੋਈ ਕਹਿ ਸਕਦੇ ਹਾਂ ਕਿ ਅਸੀਂ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਰਹੇ ਹਾਂ। ਇਹ ਇਹਨਾਂ ਨੂੰ ਰੋਕ ਕੇ ਅਸੀਂ ਕੋਈ ਕਾਨੂੰਨ ਨੂੰ ਹੱਥ 'ਚ ਨਹੀਂ ਲੈ ਰਹੇ ਹੈਗੇ, ਕਿਉਂਕਿ ਉਹਨਾਂ ਨੂੰ ਇੱਥੋਂ ਲੰਘਣ ਦੀ ਕੋਈ ਇਜਾਜ਼ਤ ਨਹੀਂ ਹੈਗੀ।
ਐਸਐਚਓ ਸਾਹਿਬ ਨੂੰ ਕੋਈ ਮੰਗ ਪੱਤਰ ਵਗੈਰਾ ਦਿੱਤਾ ਤੁਹਾਡੇ ਵੱਲੋਂ?
ਨਹੀਂ, ਅਸੀਂ ਦਰਖਾਸਤ ਦਿੱਤੀ ਆ ਉਹ ਪੰਜ ਬੰਦੇ ਤੇ ਉਹਨਾਂ ਦੇ ਸੱਠ ਗੁੰਡਿਆਂ ਦੇ ਖਿਲਾਫ, ਜਿਨ੍ਹਾਂ ਨੇ ਸਾਡੀਆਂ ਬੀਬੀਆਂ ਤੇ ਟਰੱਕ ਚੜਾਉਣ ਦੀ ਕੋਸ਼ਿਸ਼ ਕੀਤੀ, ਗਾਲੀ ਗਲੋਚ ਕੀਤੀ, ਧਮਕੀਆਂ ਦੇ ਕੇ ਗਏ ਆ, ਐਡੀ ਗੰਦੀਆਂ ਉਹਨਾਂ ਨੇ ਗਾਲਾਂ ਕੱਢੀਆਂ। ਸਾਹਮਣੇ ਉਹ ਚੌਂਕੀ ਇੰਚਾਰਜ ਬੈਠਾ ਸੀ ਤੇ ਈਵਨ ਮੇਰੀ ਵੀ ਉਹਨਾਂ ਨਾਲ ਬਹਿਸ ਹੋਈ ਆ, ਮੇਰੇ ਨਾਲ ਵੀ ਉਹਨੇ ਬਦਤਮੀਜ਼ੀ ਕੀਤੀ ਆ। ਸੋ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ ਇਸ ਚੀਜ਼ ਲਈ ਅਸੀਂ। ਦੂਜੀ ਗੱਲ ਹੈ, ਸਾਨੂੰ ਸਾਰਿਆਂ ਨੂੰ ਸਾਡੇ ਅਸੀਂ ਧਰਨੇ ਤੇ ਬੈਠੇ ਆ ਤਾਂ ਉਹਨਾਂ ਦੇ ਗੁੰਡਿਆਂ, ਉਹਨਾਂ ਕੋਲ ਤਾਂ ਗੁੰਡੇ ਨੇ, ਹ- ਜਿਹੜੇ ਇਹੋ ਜਿਹੇ ਕੰਮ ਕਰਦੇ ਉਹਨਾਂ ਕੋਲ ਹਥਿਆਰ ਵੀ ਹੋਣਗੇ। ਸਾਡੀ ਸਾਰਿਆਂ ਦੀ ਜਾਨ ਨੂੰ ਖਤਰਾ ਹੈ ਉਹਨਾਂ ਤੋਂ, ਕਿਉਂਕਿ ਅਸੀਂ ਤਾਂ ਪੀਸਫੁਲ ਬੈਠੇ ਹਾਂ, ਸਾਡੇ ਕੋਲ ਤਾਂ ਕੋਈ ਹਥਿਆਰ ਨਹੀਂ, ਕੁਛ ਨਹੀਂਗਾ। ਸੋ ਉਹਨਾਂ ਦੇ ਖਿਲਾਫ ਅਸੀਂ ਦਰਖਾਸਤ ਦਿੱਤੀ ਹੈ ਵੀ ਸਾਡੀ ਪ੍ਰੋਟੈਕਸ਼ਨ ਕਰਨਾ ਪੁਲਿਸ ਦੀ ਜ਼ਿੰਮੇਵਾਰੀ ਆ। ਜੇ ਸਾਡੇ ਚੋਂ ਕਿਸੇ ਨੂੰ ਵੀ ਕੁਝ ਹੁੰਦਾ ਆ ਤਾਂ ਪੁਲਿਸ ਜ਼ਿੰਮੇਵਾਰ ਉਹਦੇ ਲਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬੇਟਾ ਆ ਗਿਆ ਤੁਹਾਡਾ?
ਹਾਂਜੀ।
ਕੀ ਮਾਮਲਾ ਕੀ ਸੀਗਾ ਜੀ?
ਮਾਮਲਾ ਰੋਡ ਦਾ ਵਾ ਜੀ, ਟਿੱਪਰ ਬੰਦ ਕਰਨਾ ਚਾਹੁੰਦੇ ਆ ਅਸੀਂ। ਬੱਚਿਆਂ ਨੂੰ ਸਾਡੇ ਨੂੰ ਤੰਗ ਕਰਦੇ ਆ, ਸਵੇਰੇ ਚੱਕ ਕੇ ਲੈ ਕੇ ਗਏ ਤੇ ਨਜਾਇਜ਼ ਕੀਤਾ। ਤਿੰਨ ਦਿਨ ਹੋ ਗਏ ਉਹ ਧਰਨੇ ਤੇ ਬੈਠੇ ਆ, ਚੁੱਪ ਸ਼ਾਂਤੀ ਨਾਲ ਬੈਠੇ ਆ।
ਜੀ।
ਉਹਨਾਂ ਨੇ ਕੋਈ ਨਜਾਇਜ਼ ਕੰਮ ਤਾਂ ਨਹੀਂ ਕੀਤਾ। ਟਿੱਪਰ ਬੰਦ ਕਰਨਾ ਚਾਹੁੰਦੇ ਆ ਤਾਂ ਅਸੀਂ ਬੰਦ ਕਰਨਾ ਹੀ ਹੈ।
ਠੀਕ।
ਰੋਡ ਸਾਡਾ ਖਰਾਬ ਕੀਤਾ ਪਿਆ, ਸਾਰਾ ਰੋਡ ਟੁੱਟਿਆ ਪਿਆ, ਗਲੀਆਂ ਖੱਦਣ ਵਾਲੀਆਂ ਐਨ ਟੁ- ਖਰਾਬ ਹੋਈਆਂ ਪਈਆਂ, ਬੰਦ ਹੋਈਆਂ ਪਈਆਂ ਤੇ ਅਸੀਂ ਲੰਘਣਾ ਕਿੱਥੋਂ ਦੀ ਆ? ਬੱਚੇ ਵੀ ਸਕੂਲ ਜਾਂਦੇ ਆ, ਗੁਰਦੁਆਰਾ ਸਾਹਿਬ ਵੀ ਜਾਣਾ, ਸਾਰਾ ਕੁਝ ਸਾਡਾ ਬੰਦ ਕੀਤਾ ਪਿਆ ਇਹਨਾਂ ਨੇ।
ਧਰਨਾ ਹੁਣ ਇਸੇ ਤਰ੍ਹਾਂ ਜਾਰੀ ਰਹੇਗਾ, ਰਾਤ ਨੂੰ ਵੀ ਜਾਰੀ ਰਹੇਗਾ?
ਧਰਨਾ ਜਾਰੀ ਰਹੂਗਾ, ਅਸੀਂ ਵੀ ਇੱਥੇ ਹੀ ਰਵਾਂਗੇ।
ਠੀਕ ਹੈ ਜੀ।
ਚਾਹੇ
ਕਿਉਂਕਿ ਮਾਨ ਸਾਹਿਬ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਕਿਸੇ ਨੂੰ ਪਰੇਸ਼ਾਨੀ ਨਹੀਂ ਕੀਤੀ ਜਾਵੇਗੀ, ਕਿਤੇ ਵੀ ਧਰਨੇ ਨਹੀਂ ਲੱਗੇ ਜਾਣਗੇ, ਪਰ ਤੁਸੀਂ ਕਹਿੰਦੇ ਧਰਨਾ ਵੀ ਇੱਥੇ ਜਾਰੀ।
ਧਰਨਾ ਫਿਰ ਅਸੀਂ ਜਦੋਂ ਆਪ ਦੁਖੀ ਹੋ ਕੇ ਧਰਨਾ ਲਾਇਆ ਵਾ।
ਜੀ।
ਨਹੀਂ, ਮਾਨ ਸਾਹਿਬ ਲੋਕਾਂ ਦੀ ਸਰਕਾਰ ਆ, ਤਾਂ ਲੋਕਾਂ ਦੀ ਸਰਕਾਰ ਆ ਤਾਂ ਲੋਕ ਹੀ ਪਰੇਸ਼ਾਨ ਨੇ ਤਾਂ ਫਿਰ ਧਰਨਾ ਨਹੀਂ ਲਾਵਾਂਗੇ ਤੇ ਹੋਰ ਕੀ ਕਰਾਂਗੇ? ਐਂਡ ਦੂਜੀ ਗੱਲ ਹੈ, ਪ੍ਰੋਟੈਸਟ ਕਰਨਾ ਸਾਡਾ ਫੰਡਾਮੈਂਟਲ ਰਾਈਟ ਆ।
ਜੀ।
ਜਿਹੜੀ ਚੀਜ਼ ਦੀ ਇਜਾਜ਼ਤ ਸਾਨੂੰ ਕਾਨੂੰਨ ਦਿੰਦਾ, ਕਨਸਟੀਟਿਊਸ਼ਨ ਦਿੰਦਾ ਹੈ, ਕਨਸਟੀਟਿਊਸ਼ਨ ਆਫ ਇੰਡੀਆ ਸਰਵਉੱਚ ਕਾਨੂੰਨ ਆ ਭਾਰਤ ਦਾ, ਠੀਕ ਆ, ਤਾਂ ਉਹਦੇ ਲਈ ਤਾਂ ਕੋਈ ਮੁੱਖ ਮੰਤਰੀ ਹੋਵੇ, ਕੋਈ ਪ੍ਰਧਾਨ ਮੰਤਰੀ, ਉਹ ਵੀ ਨਹੀਂ ਸਾਨੂੰ ਰੋਕ ਸਕਦਾ।
ਜੀ।
ਸੋ ਕਿਸੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਦੀ ਇੰਨੀ ਔਕਾਤ ਨਹੀਂ ਕਿ ਉਹ ਆਮ ਲੋਕਾਂ ਨੂੰ ਮ- ਆਪਣੀਆਂ ਮੰਗਾਂ ਮਨਾਉਣ ਲਈ ਧਰਨਾ ਪ੍ਰਦਰਸ਼ਨ ਕਰਨ ਤੋਂ ਰੋਕ ਸਕੇ। ਉਹ ਸਾਡੇ ਕਰਕੇ ਆ।
ਤੇ ਇਸ ਤਰ੍ਹਾਂ ਰਾਤ ਰਾਤ
ਪਹਿਲੀ ਗੱਲ ਹੈ, ਜਿਹੜੀਆਂ ਵੀ ਸਰਕਾਰਾਂ ਨੇ ਉਹ ਸਾਡੇ ਕਰਕੇ ਆ, ਅਸੀਂ ਸਰਕਾਰਾਂ ਕਰਕੇ ਨਹੀਂ ਗੀਆਂ। ਉਹ ਸਾਡੇ ਸੇਵਾਦਾਰ ਨੇ, ਅਸੀਂ ਉਹਨਾਂ ਦੇ ਸੇਵਾਦਾਰ ਨਹੀਂ। ਸਾਡੀ ਪ੍ਰੋਟੈਕਸ਼ਨ ਕਰਨਾ ਉਹਨਾਂ ਦੀ ਉਹਨਾਂ ਦੀ ਜ਼ਿੰਮੇਵਾਰੀ ਆ, ਨਾ ਕਿ ਉਹਨਾਂ ਦੇ ਹੁਕਮ ਮੰਨਣਾ ਸਾਡੀ ਜ਼ਿੰਮੇਵਾਰੀ ਆ। ਕਾਨੂੰਨ 'ਚ ਰਹਿਣਾ ਸਾਡੀ ਜ਼ਿੰਮੇਵਾਰੀ ਜ਼ਰੂਰ ਆ। ਇੱਕ ਚੀਜ਼ ਹੋਰ, ਉਹਨਾਂ ਨੇ ਸਾਡੇ ਜਿਹੜੇ ਦੋ ਬੰਦੇ ਛੱਡੇ ਆ ਨਾ, ਉਹਨਾਂ ਨੇ ਇਸ 'ਚ ਉੱਥੇ ਕੋਈ ਕੋਈ ਗਏ ਹੋਣੇ ਆ, ਉੱਥੇ ਕਹਿੰਦੇ ਜੀ ਮਸਲਾ ਜੇ ਹੱਲ ਹੋ ਗਿਆ ਤਾਂ ਇਹਨਾਂ ਨੂੰ ਅਸੀਂ ਮਤਲਬ ਛੱਡਾਂਗੇ, ਕੋਈ ਪਰਮਾਨੈਂਟ ਨਹੀਂ ਇਹਨਾਂ ਨੇ ਛੱਡੇ ਹੈਗੇ।
ਹੋ ਸਕਦਾ ਦੁਬਾਰਾ ਬੁਲਾਉਣ ਫਿਰ।
ਬਿਲਕੁਲ, ਉਹ ਦੁਬਾਰਾ ਸ- ਔਰ ਇਹ ਕੋਈ ਪਰਚਾ ਦਰਜ ਕਰ ਨਹੀਂ ਰਹੇ ਹੈਗੇ, ਬਿਨਾਂ ਗੱਲ ਤੋਂ ਇਹ ਧੱਕੇ ਨਾਲ ਲਿਜਾ ਰਹੇ ਆ, ਕਿਉਂਕਿ ਕਾਨੂੰਨ ਦੇ ਅਨੁਸਾਰ ਜੇ ਆਪਾਂ ਕਹਿ ਦਈਏ ਕਿ ਜਿਹੜੀ ਰੋਕਣ ਦੀ ਦੋ ਦੋ ਸੌ ਪਚਾਸੀ ਬੀਐਨਐਸ ਬਣਦੀ ਆ, ਦੋ ਸੌ ਤਿਰਾਸੀ ਆਈਪੀਐਸ ਬਣਦੀ ਸੀ, ਠੀਕ ਆ, ਉਹਦੇ ਅਨੁਸਾਰ ਜੇ ਅਸੀਂ ਇਹੋ ਜਿਹਾ ਕੋਈ ਵੀ ਪਬਲਿਕ ਮਤਲਬ ਸੌਰਟ ਆਫ ਮਤਲਬ ਪਬਲਿਕ ਨਿਊਸੈਂਸ ਹਨਾ ਕ੍ਰੀਏਟ ਕਰਦੇ ਆ, ਤਾਂ ਉਹਦੇ ਲਈ ਸਾਨੂੰ ਉਹ ਪ੍ਰੀਵੈਂਟਿਵ ਡਿਟੈਂਸ਼ਨ ਕਰ ਸਕਦੇ ਤੇ ਪੰਜ ਹਜ਼ਾਰ ਫਾਈਨ ਆ ਉਹਦਾ ਮੈਜਿਸਟ੍ਰੇਟ ਦੇ ਸਾਹਮਣੇ। ਕੋਈ ਉਹਦੇ ਲਈ ਇਹ ਨਹੀਂਗਾ ਕਿ ਸਾਨੂੰ ਚੱਪ- ਅਹ ਚੱਕ ਕੇ ਜੇਲ੍ਹਾਂ 'ਚ ਪਾ ਦੇਣਗੇ, ਸਾਨੂੰ ਮਹੀਨਿਆਂ ਤੱਕ ਰੱਖਣਗੇ, ਇਹੋ ਜਿਹਾ ਕੁਝ ਨਹੀਂ ਹੈਗਾ, ਨਾ ਇਹੋ ਜਿਹਾ ਕੋਈ ਕਾਨੂੰਨ ਆ ਇਹਨਾਂ ਦੀ। ਐਡ- ਐਡਾ ਮਤਲਬ ਜੇ ਸਾਨੂੰ ਕਰਨਗੇ, ਬਲਕਿ ਇਹ ਇਲੀਗਲ ਡਿਟੈਂਸ਼ਨ ਹੋ ਜਾਊਗੀ, ਇਹ ਉਹਨਾਂ ਦੇ ਅਬਡਕਸ਼ਨ ਦਾ ਕੇਸ ਜ਼ਰੂਰ ਪਊਗਾ ਵੀ ਇਹਨਾਂ ਨੇ ਸਾਨੂੰ ਅਬਡਕਟ ਕੀਤਾ ਆ। ਸੋ ਗੈਰ ਕਾਨੂੰਨੀ ਕੰਮ ਇਹ ਕਰਨਗੇ ਜੇ ਸਾਡੇ ਬੰਦਿਆਂ ਨੂੰ ਬਿਨਾਂ ਕਿਸੇ ਕਾਨੂੰਨੀ ਕਾਰਵਾਈ ਦੇ ਅਰੈਸਟ ਕਰਨਗੇ।
ਧਰਨਾ ਫਿਰ ਅੰਤਰ ਜਾਰੀ ਰਹੇਗਾ ਜੀ?
ਬਿਲਕੁਲ ਜਾਰੀ ਰਹੂਗਾ।
ਨੂੰ ਵੀ ਰਹੇਗਾ ਜੀ?
ਬਿਲਕੁਲ ਰਹੇਗਾ, ਜਾਰੀ ਹੈ, ਡਟੇ। ਔਰ ਉਹਨਾਂ ਨੇ ਸਾਡੀਆਂ ਮਾਤਾਵਾਂ ਨੂੰ ਗਲਤ ਬੋਲਿਆ, ਕਹਿੰਦੇ ਇਹ ਜੀਆਂ, ਕਹਿੰਦਾ ਪੰਜ ਪੰਜ ਸੌ ਤੇ ਆ ਜਾਂਦੀਆਂ ਨੇ ਲੇਡੀਜ਼।
ਇਹਨਾਂ ਨੇ ਕਿਹਾ ਤੁਹਾਨੂੰ ਪੰਜ ਪੰਜ?
ਉਹ ਆ ਜਿਹੜਾ ਸੁਖਦੇਵ ਸਿੰਘ ਆ ਤੇ ਪੁਲਿਸ ਵਾਲਾ ਆ।
ਅੱਛਾ, ਤੇ ਪੰਜ ਪੰਜ ਸੌ ਵਿਕ ਜਾਂਦੇ ਕਹਿੰਦੇ?
ਕਹਿੰਦਾ ਪੰਜ ਪੰਜ ਸੌ ਦੇ ਵਿਕ ਜਾਂਦੀਆਂ ਨੇ।
ਰ- ਜਿਵੇਂ ਮਰਜ਼ੀ ਆ, ਫਿਰ ਵੀ ਗੌਂਸਗੜ੍ਹ ਪਿੰਡ ਦੇ ਮ, ਸਾਰੇ ਘਰ ਰੱਜੇ ਪੁੱਜੇ ਆ, ਐਡੇ ਵੀ ਨਹੀਂ ਗੇ ਕਿ ਪੰਜ ਸੌ ਦੇ ਉੱਤੇ ਵਿਕਣ ਵਾਲੇ। ਸਾਡੇ ਵਰਗੇ ਤਾਂ ਮਤਲਬ ਇੱਥੇ ਆ ਆ ਹੁਣ ਬੰਦ ਕਮਰਿਆਂ 'ਚ ਮੀਟਿੰਗਾਂ ਕਰਨ ਨੂੰ ਫਿਰਦੇ ਸੀਗੇ। ਉਹਦਾ ਪਰਪਸ ਕੀ ਹੁੰਦਾ ਬੰਦ ਕਮਰਿਆਂ 'ਚ ਮੀਟਿੰਗ? ਅਸੀਂ ਕਿਹਾ ਸੰਗਤ ਦੇ ਸਾਹਮਣੇ ਮੀਟਿੰਗ ਕਰੋ। ਬੰਦ ਕਮਰੇ 'ਚ ਮੀਟਿੰਗ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਸਮਝੌਤਾ ਕਰਨਾ, ਠੀਕ ਆ। ਉਹ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ ਸਾਡੇ ਲੋਕਾਂ ਨੂੰ ਤੇ ਅਸੀਂ ਡਰਨ ਵਾਲੇ ਨਹੀਂਗੇ। ਤੇ ਜੇ ਹੁਣ ਇਹਨਾਂ ਨੂੰ ਹੈ- ਹੈਗਾ ਹੀ ਆ, ਹੁਣ ਅਸੀਂ ਆਪਣੇ ਬੱਚੇ, ਅਮ, ਛੋਟਾ ਜੱਸੀ ਮੇਰੇ ਤੋਂ ਛੋਟਾ ਹੈ ਇਹਨਾਂ ਦਾ ਬੇਟਾ, ਠੀਕ ਹੈ, ਮੇਰਾ ਛੋਟਾ ਭਰਾ ਬੱਚਿਆਂ ਵਰਗਾ ਆ, ਠੀਕ ਹੈ। ਚਾਚਾ ਜੀ, ਜੇ ਇਹਨਾਂ ਨੂੰ ਹੱਥ ਵੀ ਲਾਉਣ ਦੀ ਕੋਸ਼ਿਸ਼ ਕਰੂਗੀ, ਅਸੀਂ ਪਹਿਲਾਂ ਆਪਣੀ ਗ੍ਰਿਫਤਾਰੀ ਦਵਾਂਗੇ ਵੀ ਸਾਨੂੰ ਅਰੈਸਟ ਕਰੋ।
ਸੋ ਤਸਵੀਰਾਂ ਨੇ ਤੁਹਾਨੂੰ ਗੋਂਸਗੜ੍ਹ ਦੀਆਂ ਦਿਖਾ ਰਹੇ ਜੋ ਸਵੇਰ ਤੋਂ ਹੀ punjab news twenty four T V channel ਤੇ ਤੁਸੀਂ ਦੇਖ ਰਹੇ ਹੋ ਕਿ ਕਾਫੀ ਲੋਕ ਕਮੈਂਟਸ ਵੀ ਆ ਰਹੇ ਨੇ ਔਰ ਵੀਡੀਓ ਵੀ ਕਾਫੀ ਜਿਹੜੀ ਸ਼ੇਅਰ ਹੋ ਰਹੀਆਂ ਨੇ। ਤਾਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਜਿਹੜੇ ਗੋਂਸਗੜ੍ਹ ਦੇ ਅਲੱਗ-ਅਲੱਗ ਪਿੰਡਾਂ ਦੇ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਸਾਰੀ ਜਿਹੜੀਆਂ ਤਸਵੀਰਾਂ, ਜਿਹੜਾ ਇੱਕ ਅ, ਮੁੱਦਾ ਜਿਹੜਾ ਭਖਿਆ ਹੋਇਆ, ਜਿਹੜਾ ਮਾਈਨਿੰਗ, ਜਿਸ ਤਰ੍ਹਾਂ ਕਹਿ ਰਹੇ ਕਿ ਇਹਨਾਂ ਵੱਲੋਂ ਦੱਸਿਆ ਕਿ ਮਾਈਨਿੰਗ ਜਿਹੜੀ ਹੈ ਬਹੁਤ ਵੱਧਦੀ ਜਾ ਰਹੀ ਹੈ ਤੇ ਇਸ ਪਿੰਡ ਦੀਆਂ ਸੜਕਾਂ ਜਿਹੜੀਆਂ ਟੁੱਟਦੀਆਂ ਜਾ ਰਹੀਆਂ ਨੇ। ਸੋ ਗੱਲਬਾਤ ਕਰਨ ਸਰਦਾਰ ਸਾਹਿਬ ਨਾਲ, ਕੀ ਕਹਿਣਾ ਚਾਹੋਗੇ ਜੀ?
ਇਹ ਜੋ ਬੰਦ ਹੋਣੀ ਚਾਹੀਦੀ ਸੜਕ।
ਹਾਂਜੀ।
ਅੱਜ ਜਿੰਨੇ ਤੋਂ ਟਿੱਪਰ ਹੈ, ਬੰਦ ਹੋਣੀ ਚਾਹੀਦੀ ਇੱਥੇ।
ਜੀ।
ਚੱਲਣੀ ਚਾਹੀਦੀ ਸਾਡੇ ਪਿੰਡ ਵਿੱਚ।
ਜੀ। ਆ ਵੀਰੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹੀਦੇ ਚਾਹੁੰਦੇ ਆ ਵੀ ਜਿਹੜੇ ਆਹ ਟਿੱਪਰ ਆ ਓਵਰਲੋਡ, ਇਹ ਬੰਦ ਹੋਣਾ ਚਾਹੀਦੇ ਆ। ਅਸੀਂ ਅੱਜ ਇਹਨਾਂ ਤੋਂ ਰੋਡ ਮੈਪ ਮੰਗਿਆ ਸੀਗਾ ਵੀ ਸਾਨੂੰ ਦੇ ਦਿਓ, ਪਰ ਮਾਈਨਿੰਗ ਵਾਲੇ ਕਹਿੰਦੇ ਸਾਨੂੰ ਸਾਡੇ ਕੋਲ ਤਾਂ ਰੋਡ ਮੈਪ ਹੀ ਨਹੀਂ ਹੈਗਾ। ਉਹ ਕਹਿੰਦੇ ਸ- ਅਸੀਂ ਤਾਂ ਜਿਹੜੇ ਇੱਕ ਪਿੰਡ 'ਚ ਮਤਲਬ ਮਾਈਨਿੰਗ ਹੁੰਦੀ ਆ ਨਾ, ਸਾਡੇ ਕੋਲ ਤਾਂ ਉਹੀ ਪਿੰਡ ਦਾ ਰੋਡ ਮੈਪ ਹੁੰਦਾ, ਸਾਡੇ ਕੋਲ ਹੋਰ ਰੋਡ ਮੈਪ ਨਹੀਂ ਹੁੰਦਾ ਹੈਗਾ। ਇਹ ਤੋਂ ਇਹ ਪਤਾ ਲੱਗਦਾ ਇਹ ਇਲੀਗਲ ਆ। ਅਸੀਂ ਇਹਨਾਂ ਨੂੰ ਕਿਹਾ ਵੀ ਅੱਜ ਦੇਖ ਲਓ, ਉਦੋਂ ਦੇ ਸਾਡੇ ਕੋਲ ਕੋਈ ਆਇਆ ਨਹੀਂ ਹੈਗਾ। ਅੱਜ ਕੰਕਰੀਟ ਦੇ ਚਾਰ ਟਿੱਪਰ ਵੀ ਆ ਗਏ ਆ।
ਠੀਕ ਹੈ ਜੀ।
ਵੀ ਕਹਿੰਦੇ ਤੁਹਾਡੀ ਰੋਡ ਰਿਪੇਅਰ ਕਰਦੇ ਆ, ਵੀ ਲੰਘ ਲੈਣ ਦੋ। ਪਰ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਹੁਣ ਤੁਹਾਡੇ ਤੋਂ ਰੋਡ ਰਿਪੇਅਰ ਨਹੀਂ ਕਰਾਉਣੀ, ਅਸੀਂ ਜੇ ਕਰਾਉਂਗੇ ਪੀਡਬਲਯੂਡੀ ਤੋਂ ਕਰਾਉਂਗੇ।
ਠੀਕ ਹੈ ਜੀ।
ਸਾਡੀ ਇਹੀ ਮੰਗ ਆ ਵੀ ਅਸੀਂ ਓਵਰਲੋਡ ਟਿੱਪਰ ਨਹੀਂ ਲੰਘਣ ਦੇਣਾ।
ਠੀਕ।
ਜੇ ਇਹਨਾਂ ਕੋਲ ਹੈਗਾ ਵਾ ਪ੍ਰੋਸੈਸ ਵੀ ਇਹ ਲੀਗਲ ਆ, ਸਾਨੂੰ ਡਾਕੂਮੈਂਟ ਸ਼ੋਅ ਕਰ ਦੇਣਾ ਆ ਕੇ। ਹਾਂਜੀ।
ਸੋ ਤਸਵੀਰਾਂ ਨੇ ਦੇਖ ਸਕਦੇ ਹੋ, ਕੈਮਰਾ ਪਰਸਨ ਇੱਕ ਵਾਰੀ ਤਸਵੀਰਾਂ ਚਾਰੋਂ ਪਾਸੇ ਘੁਮਾ ਦਿੱਤੀਆਂ ਜਾਣ ਤੇ ਦੇਖ ਰਹੇ ਹੋ ਕਿ ਪਿੰਡ ਵਾਸੀ ਜਿਹੜੇ ਸਵੇਰ ਦੇ ਇਸੇ ਤਰ੍ਹਾਂ ਕਹਿੰਦੇ ਨੇ ਕਿ ਭੁੱਖੇ ਪਾਣੀ, ਮੈਂ ਕਿਹਾ ਮਤਲਬ ਰੋਟੀ ਤਾਂ ਕਿਸੇ ਨੇ ਨਹੀਂ ਖਾਧੀ ਅੱਜ।
ਨਹੀਂ ਜੀ, ਸਵੇਰ ਦੀ ਕਿਸੇ ਨੇ ਰੋਟੀ ਨਹੀਂ ਖਾਧੀ ਹੈਗੀ।
ਤੇ ਸੁਣ ਕੇ ਆ ਰਿਹਾ ਕਹਿੰਦੇ ਗੁਰਦੁਆਰਾ ਸਾਹਿਬ ਦੇ ਲੰਗਰ ਦੀ ਤਿਆਰੀ ਹੋ ਰਹੀ ਹੈ।
ਹਾਂਜੀ, ਹੁਣ ਗੁਰਦੁਆਰਾ ਸਾਹਿਬ ਲੰਗਰ ਦੀ ਤਿਆਰੀ ਹੋ ਰਹੀ ਹੈ। ਕਿਸੇ ਨੇ ਚਾਹ ਵੀ ਨਹੀਂ ਪੀਤੀ, ਰੋਟੀ ਤਾਂ ਕੀ ਖਾਣੀ ਸੀ।
ਆਹ ਦੇਖੋ ਸਾਡੇ ਬਜ਼ੁਰਗ ਮਾਤਾ ਜੀ।
ਆਜੋ ਮਾਤਾ ਜੀ।
ਦੇਖੋ ਕਿੰਨੀ ਐਡੇ ਐਡੇ ਬਜ਼ੁਰਗ ਮਾਤਾਵਾਂ ਸਾਡੀਆਂ ਆ ਕੇ ਬੈਠੀਆਂ ਨੇ ਧਰਨੇ ਤੇ।
ਸੋ ਦੇਖ ਸਕਦੇ ਹੋ ਮਾਤਾ ਬਜ਼ੁਰਗ ਜੀ ਇੱਥੇ। ਜੀ।
ਖੜਨਾ ਵੀ ਔਖਾ, ਫਿਰ ਵੀ ਦੁਖੀ ਹੋ ਗਿਆ ਬਜ਼ੁਰਗ।
ਲੰਘਣਾ ਬਹੁਤ ਔਖਾ ਜੇ ਟਿੱਪਰ ਲੰਘਦੇ ਆ।
ਹਾਂਜੀ।
ਬਹੁਤ ਮੁਸ਼ਕਲ ਲੰਘਦੇ ਆ।
ਜੀ ਜੀ। ਤੁਹਾਡੀ ਉਮਰ ਕਿੰਨੀ ਮਾਤਾ ਜੀ, ਉਮਰ ਕਿੰਨੀ ਤੁਹਾਡੀ? ਨਹੀਂ ਦੱਸੋ ਮਾੜਾ ਇੱਕ ਮਿੰਟ, ਕਿੰਨੀ ਉਮਰ ਹੋ ਚੁੱਕੀ ਵੈਸੇ?
ਮੇਰੀ ਉਮਰ ਪੰਜਾਹ ਸੱਠ ਸਾਲ ਦੀ।
ਕਦੀ ਜ਼ਿੰਦਗੀ 'ਚ ਇਹ ਚੀਜ਼ ਹਾਲਾਤ ਦੇਖੇ ਸੀ?
ਹਾਂ।
ਸੱਤਰ ਅੱਸੀ ਸਾਲ ਦੀ ਗੱਲ ਕਰ, ਪੰਜਾਹ ਸੱਠ ਸਾਲ ਮਾਤਾ ਨੂੰ ਜਵਾਨ ਬਣਾਈ ਜਾਂਦੇ ਤੁਸੀਂ ਆਹੋ।
ਮੈਨੂੰ ਪਾਗਲ।
ਨਹੀਂ, ਜਵਾਨ ਜਵਾਨ ਦੀ ਗੱਲ ਕਰ ਰਹੇ ਹਾਂ।
ਚੱਲ ਕੋਈ ਨਾ।
ਮਾਤਾ, ਕਦੀ ਇਸ ਉਮਰ ਵਿੱਚ ਏਦਾਂ ਦੇਖਿਆ ਹਾਲਤ ਏਦਾਂ ਦੇ ਹੋਈ ਪਤਾ ਕਦੀ ਕਦੀ ਦੇਖਿਆ?
ਅੱਗੇ ਨਹੀਂ ਸੀ, ਹੁਣੇ ਚੱਲਿਆ ਕੰਮ। ਹਾਂ।
ਹਾਂ।
ਸੋ ਤਸਵੀਰਾਂ ਨੇ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪੰਜਾਬ ਨਿਊਜ਼ ਤੋਂ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਨੇ। ਹੁਣ ਦੇਖਾਂ ਦੇਖਣ ਵਾਲੀ ਗੱਲ ਹੈ ਕਿ ਅ, ਕਿ ਜਿਸ ਤਰ੍ਹਾਂ ਇਹਨਾਂ ਨੇ ਇੱਕ ਕੰਪਲੇਂਟ ਜਿਹੜੀ ਆ ਥਾਣਾ ਮੇਰ ਦੇ ਐਸਐਚਓ ਨੂੰ ਦਿੱਤੀ ਹੈ, ਤੇ ਹੁਣ ਦੇਖਾਂਗੇ ਕਿ ਇਹਦੇ ਦਾ ਕਿੰਨਾ ਕੁ ਜਿਹੜਾ ਹੋਵੇਗਾ ਅਸਰ, ਤੇ ਤੁਹਾਡੀ ਕੀ ਰਾਏ ਦੇ ਵਿੱਚ ਕਮੈਂਟ ਜਿਹੜਾ ਜ਼ਰੂਰ ਸਾਂਝਾ ਕਰੋ, ਤਾਂ ਜੋ ਕਿ ਤੁਹਾਡੀ ਰਾਏ ਦੇ ਨਾਲ ਰਾਏ ਦੇ ਨਾਲ ਜਿਹੜੇ ਕਿ ਪੰਜਾਬ ਸਰਕਾਰ ਆ, ਉਹਨਾਂ ਨੂੰ ਵੀ ਜਿਹੜਾ ਪਤਾ ਲੱਗੇ ਕਿ ਅੱਜ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਨੇ। ਤਾਂ ਜਲਦੀ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ, ਸੋ ਤੁਸੀਂ ਜੁੜੇ ਰਹੋ ਪੰਜਾਬ ਨਿਊਜ਼ ਚੌਵੀ ਟੀਵੀ ਚੈਨਲ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ ਜੀ।